ਸਵੇਰੇ ਮੈਂ ਤੇ ਸੁਖਦੇਵ ਸਿੰਘ ਸਾਡੇ ਪਿੰਡ ਦੇ ਹੀ, ਮੇਰੇ ਨਾਲ ਸਾਡੇ ਗੁਰ ਭਾਈ, ਜਿਨ੍ਹਾਂ ਨੇ ਸਾਨੂੰ ਇਸ ਪਾਸੇ ਪ੍ਰੇਰ ਕੇ ਵੀ ਲਾਇਆ। ਆਪਾਂ ਉਦੋਂ ਮੱਛੀਆਂ ਫੜਦੇ ਹੁੰਦੇ ਸੀ, ਇਹਨਾਂ ਦੀ ਵੀ ਗੱਲ ਦੱਸ ਦਿੰਦੇ ਆਂ। ਵੱਡੇ ਨੂੰ ਰਾਮ ਕਹਿਣਾ ਤੇ ਨਿੱਕੇ ਨੂੰ ਲਛਮਣ ਕਹਿਣਾ ਵੀ ਤੁਹਾਡੇ ਨਾਲੋਂ ਵੱਧ ਜਾਇਆ ਕਰਨਾ ਮੁੜ ਕੇ, ਕੋਈ ਸਮਾਂ ਆਊਗਾ। ਪਰ ਸਾਨੂੰ ਇਸ ਗੱਲ ਦਾ ਨਹੀਂ ਪਤਾ ਵੀ ਸੱਚਮੁੱਚ ਹੀ ਇਸ ਤਰ੍ਹਾਂ ਹੀ ਹੋ ਜਾਣਾ। ਮੈਂ ਕਿਹਾ ਜੀ ਨੌਵੀਂ ਚ ਦਾਖਲ ਕਰਾ ਦਿੱਤਾ ਘਰਦਿਆਂ। ਕਹਿੰਦੇ ਫਿਰ ਦਾਖਲਾ ਤੇ ਮੈਂ ਵੀ ਭਰ ਦਿੱਤਾ ਇੱਥੇ ਬ੍ਰਹਮ ਦੇ ਸਕੂਲ ਵਿੱਚ। ਮੈਂ ਕਹਿੰਦੇ ਫਿਰ ਸਕੂਲੇ ਨਹੀਂ ਜਾਣਾ, ਸਾਡੇ ਨਾਲ ਹੀ ਰਹਿਣਾ, ਛੱਡ ਦੇਣਾ ਖਹਿੜਾ ਸਕੂਲ ਦਾ। ਬਣਨਾ ਮੈਂ ਤੇ ਹੁਣ ਮੈਨੂੰ ਨਹੀਂ ਪਤਾ ਯਾਰ ਕਿਸ ਤਰ੍ਹਾਂ ਬਣੀਦਾ। ਤੇ ਮਹਾਂਪੁਰਖਾਂ ਨੂੰ ਮੈਂ ਮਹਾਂਪੁਰਖ ਕਿਉਂ ਨਹੀਂ ਸਮਝਿਆ, ਨਹੀਂ ਮੈਂ ਆਪਣੇ ਬਾਪੂ ਵਰਗੇ ਸਮਝਿਆ। ਕਿ ਮਹਾਂਪੁਰਖਾਂ ਦਾ ਕੋਈ ਵੀ ਲਿਬਾਸ ਐਡਾ ਕੋਈ ਭੰਗਵਾਂ ਲੀੜੇ ਜਾਂ ਹੋਰ ਕੋਈ ਸਿਰ ਤੇ ਦਸਤਾਰਾਂ ਦਸਤੂਰਾਂ ਸਜਾਈਆਂ ਜਾਂ ਭੇਖ ਬਣਾਇਆ, ਕੋਈ ਭੇਖ ਨਹੀਂ। ਤੇ ਸਾਡੇ ਬਜ਼ੁਰਗਾਂ ਨੇ ਕਹਿਣਾ ਵੀ ਇਹ ਸੱਚ ਇੰਨੀ ਕਲਾਮਾਤ ਆ ਵੀ ਜਦੋਂ ਸ਼ਰਾਬ ਇਹਨੂੰ ਪੁਲਿਸ ਵਾਲੇ ਪੈ ਗਏ ਤੇ ਇਹਨੇ ਸ਼ਰਾਬ ਦਾ ਦੁੱਧ ਬਣਾਤਾ ਸੀ ਤੇ ਮਾਸ ਦਾ ਦਹੀਂ ਬਣਾ ਦਿੱਤਾ। ਕਲਾਮਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਖਾਲਸੇ ਦਾ ਜਨਮ ਦਿਹਾੜਾ। ਸਾਹਿਬਾਂ ਨੇ ਬਹੁਤ ਮਹਾਨ ਕਿਰਪਾ ਕਰਕੇ ਅੰਮ੍ਰਿਤ ਦੀ ਦਾਤ ਬਖਸ਼ੀ ਆ ਤੇ ਸਿੰਘਾਂ ਨੂੰ ਇਸ ਪਾਸੇ ਲਾਇਆ। ਸੋ ਅੱਜ ਦੇ ਦਿਨ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਮੇਲਾ ਲੱਗਦਾ ਹੁੰਦਾ ਸੀ। ਗੱਲ ਤਕਰੀਬਨ ਅਸੀਂ ਚੁਹੱਤਰ ਪਝੱਤਰ ਦੀ ਕਰਨ ਲੱਗੇ ਆਂ। ਉਹਨਾਂ ਦਿਨਾਂ ਵਿੱਚ ਸਾਡਾ ਬਚਪਨ ਸੀ। ਮਹਾਂਪੁਰਖ ਹਰ ਸਾਲ ਡੇਰਾ ਬਾਬਾ ਨਾਨਕ ਮੇਲੇ ਜਾਇਆ ਕਰਦੇ ਹੁੰਦੇ ਸਨ। ਮਹਾਂਪੁਰਖ ਘੁੰਮਣਾਂ ਵਾਲੇ ਸੰਤ ਮਹਾਂਪੁਰਖਾਂ ਨੇ ਬਚਨ ਕਰਦੇ ਹੁੰਦੇ ਸਨ ਕਿ ਡੇਰਾ ਬਾਬਾ ਨਾਨਕ ਦੀ ਧਰਤੀ ਪਵਿੱਤਰ ਆ, ਸਾਰੀ ਧਰਤੀ ਦੇ ਨਾਲੋਂ ਪਵਿੱਤਰ ਆ। ਇੱਥੇ ਬਾਬੇ ਨਾਨਕ ਦੀ ਜੀਤੇ ਰੰਧਾਵੇ ਨਾਲ ਗੋਸ਼ਟ ਹੋਈ ਆ। ਗੁਰੂ ਨਾਨਕ ਸਾਹਿਬ ਆਪ ਆਪਣੇ ਸਿੱਖਾਂ ਕੋਲ ਚੱਲ ਕੇ ਆਉਂਦੇ ਰਹੇ। ਕਰਤਾਰਪੁਰੋਂ ਚੱਲ ਕੇ ਰਾਹ ਦੇ ਵਿੱਚ ਦਰਿਆ ਪੈਂਦਾ, ਜਿੱਥੇ ਹੁਣ ਬਣ ਗਿਆ ਪੱਤਨ ਜਾਂ ਬਣ ਗਿਆ ਲਾਂਘਾ ਵੀ, ਜਿਹੜਾ ਪਾਕਿਸਤਾਨ ਨੂੰ ਜਾਂਦਾ। ਤੇ ਇਸ ਦਰਿਆ ਦੇ ਵਿੱਚੋਂ ਦੀ ਗੁਰੂ ਸਾਹਿਬ ਭਾਈ ਜੀਤੇ ਰੰਧਾਵੇ ਕੋਲ ਆਣ ਕੇ ਇੱਥੇ ਭਾਈ ਜੀਤੇ ਰੰਧਾਵੇ ਦਾ ਖੂਹ ਸੀ, ਜਿਹਦਾ ਨਾਂ ਅੱਜ ਸਰਜੀਤ ਖੂਹ ਰੱਖਿਆ, ਜਿਹੜਾ ਗੁਰਦੁਆਰਾ ਡੇਰਾ ਬਾਬਾ ਨਾਨਕ ਦੇ ਲਹਿੰਦੇ ਬੰਨੇ ਆ। ਇੱਥੋਂ ਦੀ ਆਪਾਂ ਅੱਜ ਸਾਖੀ ਸੁਣਾਉਣੀ ਚਾਹੁੰਦੇ ਆਂ। ਜਦੋਂ ਸਾਡਾ ਬਚਪਨ ਸੀ ਤੇ ਮਹਾਂਪੁਰਖਾਂ ਦੇ ਡੇਰੇ ਅਸੀਂ ਸਵੇਰੇ ਸਵੇਰੇ ਮੈਂ ਤੇ ਸੁਖਦੇਵ ਸਿੰਘ ਸਾਡੇ ਪਿੰਡ ਦੇ ਹੀ, ਮੇਰੇ ਨਾਲ ਸਾਡੇ ਗੁਰ ਭਾਈ, ਜਿਨ੍ਹਾਂ ਨੇ ਸਾਨੂੰ ਇਸ ਪਾਸੇ ਪ੍ਰੇਰ ਕੇ ਵੀ ਲਾਇਆ। ਚਲੋ ਪਿਛਲੇ ਜਨਮਾਂ ਦੀ ਕੋਈ ਖੇਡ ਹੁੰਦੀ ਐ, ਇਹਨਾਂ ਦੋਵਾਂ ਭਰਾਵਾਂ ਦਾ ਬਹੁਤ ਤਗੜਾ ਦੇਣ ਆ, ਭਾਈ ਬਲਦੇਵ ਸਿੰਘ ਤੇ ਭਾਈ ਗੁਰ ਸੁਖਦੇਵ ਸਿੰਘ ਦਾ। ਸੋ ਆਪਾਂ ਉਦੋਂ ਮੱਛੀਆਂ ਫੜਦੇ ਹੁੰਦੇ ਸੀ, ਇਹਨਾਂ ਦੀ ਵੀ ਗੱਲ ਦੱਸ ਦਿੰਦੇ ਆਂ। ਤੇ ਖੂਹ ਦੇ ਉੱਤੇ ਜਾਲ ਧੋਂਦੇ ਹੁੰਦੇ ਸੀ। ਇਹਨਾਂ ਦੋਵਾਂ ਭਰਾਵਾਂ ਨੇ ਦਾਣੇ ਪਾਏ ਹੋਣੇ। ਜਵਾਰ ਉਹਨਾਂ ਦਿਨਾਂ ਵਿੱਚ ਭੱਠੀਆਂ ਹੁੰਦੀਆਂ ਸੀ, ਜਵਾਰ ਦੇ ਦਾਣੇ ਚੱਬਦੇ ਜਾਣਾ। ਤੇ ਸਾਡੇ ਹਾਣੀ ਸੀ, ਇਹਨਾਂ ਨੇ ਆਵਾਜ਼ ਮਾਰਨੀ ਵੀ ਡੇਰੇ ਨਹੀਂ ਜਾਣਾ, ਤੇ ਆਪਾਂ ਉੱਥੋਂ ਖੂਹ ਤੋਂ ਦੂਰੋਂ ਕਹਿਣਾ ਵੀ ਤੁਹਾਡੇ ਨਾਲੋਂ ਵੱਧ ਜਾਇਆ ਕਰਨਾ ਮੁੜ ਕੇ, ਕੋਈ ਸਮਾਂ ਆਊਗਾ। ਪਰ ਸਾਨੂੰ ਇਸ ਗੱਲ ਦਾ ਨਹੀਂ ਪਤਾ ਵੀ ਸੱਚਮੁੱਚ ਹੀ ਇਸ ਤਰ੍ਹਾਂ ਹੀ ਹੋ ਜਾਣਾ।
ਬਾਬਾ ਜੀ ਨੇ ਇਹਨਾਂ ਦੋਵਾਂ ਭਰਾਵਾਂ ਨੂੰ ਬੜਾ ਪ੍ਰੇਮ ਕਰਨਾ, ਵੱਡੇ ਨੂੰ ਰਾਮ ਕਹਿਣਾ ਤੇ ਨਿੱਕੇ ਨੂੰ ਲਛਮਣ ਕਹਿਣਾ। ਚਲੋ ਖੇਡ ਬਣ ਗਈ, ਸਾਡੇ ਤੇ ਵੀ ਬਖਸ਼ਿਸ਼ ਹੋਈ। ਜਦੋਂ ਅੱਠਵੀਂ ਪਾਸ ਕਰ ਲਈ ਤੇ ਮਹਾਂਪੁਰਖਾਂ ਨੇ ਸਾਨੂੰ ਪੁੱਛਿਆ ਵੀ ਕਿੰਨੀ ਚ ਪੜ੍ਹਦਾ? ਮੈਂ ਕਿਹਾ ਜੀ ਅੱਠਵੀਂ ਚ ਪੜ੍ਹਦਾ ਵਾਂ। ਤੇ ਕਹਿੰਦੇ ਫੇਰ ਅਗਾੜੀ? ਮੈਂ ਕਿਹਾ ਜੀ ਨੌਵੀਂ ਚ ਦਾਖਲ ਕਰਾ ਦਿੱਤਾ ਘਰਦਿਆਂ। ਕਹਿੰਦੇ ਫਿਰ ਦਾਖਲਾ ਤੇ ਮੈਂ ਵੀ ਭਰ ਦਿੱਤਾ ਇੱਥੇ ਬ੍ਰਹਮ ਦੇ ਸਕੂਲ ਵਿੱਚ। ਮੈਂ ਕਿਹਾ ਤੁਹਾਡੀ ਆਪਣੀ ਮੌਜ ਆ। ਕਹਿੰਦੇ ਫਿਰ ਸਕੂਲੇ ਨਹੀਂ ਜਾਣਾ, ਸਾਡੇ ਨਾਲ ਹੀ ਰਹਿਣਾ, ਛੱਡ ਦੇਣਾ ਖਹਿੜਾ ਸਕੂਲ ਦਾ। ਮੈਂ ਸਤਬਨ ਜੀ। ਚਲੋ ਇਹ ਬੜੀ ਵੱਡੀ ਮਹਾਨ ਕਿਰਪਾ ਹੋਈ ਉਹਨਾਂ ਨੇ ਇਹੋ ਜਿਹੀ ਦਇਆ ਕਰਕੇ, ਕਿਉਂਕਿ ਪਰਿਵਾਰ ਸਾਡਾ ਹੋਰ ਤਰ੍ਹਾਂ ਦਾ ਸੀ, ਜਿਹੜਾ ਖਾਣ ਪੀਣ ਦੇ ਵਿੱਚ ਹੀ ਮਗਨ ਸੀ, ਆਪਾਂ ਵੀ ਮਗਨ ਸੀ। ਪਰ ਚਲੋ ਉਹਨਾਂ ਨੇ ਕਿਰਪਾ ਕੀਤੀ। ਆਪਾਂ ਇਸ ਤੋਂ ਪਹਿਲਾਂ ਸਾਖੀਆਂ ਦੱਸ ਚੁੱਕੇ ਹੋਵਾਂਗੇ ਵੀ ਜਦੋਂ ਮਹਾਂਪੁਰਖਾਂ ਨੇ ਦੋ ਸਾਲ ਸਾਨੂੰ ਦਿੱਤੇ, ਜਦੋਂ ਛੇਵੀਂ 'ਚ ਪੜ੍ਹਦੇ ਹੁੰਦੇ ਸੀ, ਤੇ ਮਹਾਂਪੁਰਖ ਮੈਨੂੰ ਕਹਿਣ ਲੱਗੇ ਵੀ ਬੱਚੂ, ਇਹ ਵੀ ਸਾਖੀ ਵਿੱਚੇ ਸੁਣਾ ਦਿੰਦੇ ਥੋੜ੍ਹੀ, ਸਾਖੀ ਥੋੜ੍ਹੀ ਲੰਮੀ ਹੋ ਜਾਣੀ। ਸਟੇਸ਼ਨ ਤੇ, ਰੇਲਵੇ ਸਟੇਸ਼ਨ ਦੇ ਗਾੜਲੇ ਬੰਨੇ ਗਿਆਨ ਸਿੰਘ ਦੀ ਛੀਨਿਆਂ ਵਾਲੇ ਦੀ ਚੱਕੀ ਹੁੰਦੀ ਸੀ। ਇੱਥੇ ਇੱਕ ਪਾਸੇ ਨਲਕਾ ਲੱਗਾ ਤੇ ਨਲਕੇ ਦੇ ਲਾਗੇ ਬਾਬਾ ਜੀ ਬੈਠੇ, ਨਾਲ ਭਾਈ ਨਗੀਨਾ ਸਿੰਘ ਬਾਬਾ ਜੀ ਦਾ ਪੂਰਨ ਸਿੱਖ ਤੇ ਭਾਈ ਸੰਤੋਖ ਸਿੰਘ, ਇਹ ਵੀ ਇੱਥੋਂ ਦੇ, ਤਰਲੋਕ ਸਿੰਘ ਇੱਥੋਂ ਦੇ ਹੀ, ਲਹਿੰਦੇ ਬੰਨੇ ਠੇਕੇਦਾਰ ਜਗਤਾਰ ਸਿੰਘ ਦੇ ਪਿਤਾ, ਹੋਰ ਵੀ ਉਹ ਸਿੰਘ ਸਾਡੇ ਫੌਜੀ ਵੀ, ਉਹਨਾਂ ਦੇ ਦੋ ਤਿੰਨ ਚਾਰ ਬੱਚੇ, ਕਿਰਪਾ ਉਹਨਾਂ ਤੇ ਵੀ ਮਹਾਨ ਰਹੀ। ਉਹ ਬੈਠੇ ਦੋਵੇਂ ਤਿੰਨੇ ਜਾਣੇ ਮਹਾਂਪੁਰਖ। ਜਦੋਂ ਸਾਰੇ ਜਾਣਿਆਂ ਮੱਥਾ ਟੇਕਿਆ ਤੇ ਕਿਸੇ ਨੂੰ ਕੁਝ ਨਹੀਂ ਕਿਹਾ। ਅਸੀਂ ਤਿੰਨ ਚਾਰ ਜਾਣੇ ਸਕੂਲੋਂ ਦੌੜ ਆਏ ਸੀ। ਇਹ ਸਾਖੀ ਸ਼ਾਇਦ ਅੱਗੇ ਵੀ ਦੱਸੀ ਹੋਈ, ਚਲੋ ਦੱਸਦੇ ਹਾਂ, ਕੋਈ ਦੋਹੜੇ ਵੀ ਪੜ੍ਹੀ ਜਾਵੇ ਜਾਂ ਸੁਣੀ ਜਾਵੇ, ਕੋਈ ਹਰਜ ਨਹੀਂ। ਜਦੋਂ ਆਪਾਂ ਤਿੰਨ ਜਾਣੇ ਜਾਂ ਚਾਰ ਜਾਣੇ, ਭਾਈ ਗੁਰਮੁਖ ਸਿੰਘ, ਭਾਈ ਮੰਗਲ ਸਿੰਘ, ਭਾਈ ਬਲਦੇਵ ਸਿੰਘ ਤੇ ਭਾਈ ਸੁਖਦੇਵ ਸਿੰਘ, ਚਾਰ ਜਾਣੇ ਆਪਾਂ ਇਹ ਤੇ ਪੰਜਵਾਂ ਮੈਂ, ਆਪਾਂ ਸਕੂਲੋਂ ਅੱਧੀ ਛੁੱਟੀ ਚੋਰੀ ਕਰ ਆਏ। ਜਦੋਂ ਮਹਾਂਪੁਰਖਾਂ ਨੂੰ ਬਾਕੀਆਂ ਨੇ ਮੱਥਾ ਟੇਕਿਆ ਕੁਝ ਨਹੀਂ ਕਿਹਾ, ਤੇ ਜਦੋਂ ਮੈਨੂੰ ਮੈਂ ਮੱਥਾ ਟੇਕਿਆ ਤੇ ਮੇਰਾ ਹੱਥ ਫੜ ਲਿਆ ਤੇ ਲਾਗੇ ਬਿਠਾ ਲਿਆ। ਛੇਵੀਂ ਚ ਪੜ੍ਹਦੇ ਹੁੰਦੇ ਸੀ। ਮਹਾਂਪੁਰਖਾਂ ਨੇ ਮੈਨੂੰ ਕਹਿਣ ਲੱਗੇ ਵੀ ਸਾਡਾ ਯਾਰ ਨਹੀਂ ਬਣਨਾ। ਮੈਂ ਤੇ ਹੁਣ ਮੈਨੂੰ ਨਹੀਂ ਪਤਾ ਯਾਰ ਕਿਸ ਤਰ੍ਹਾਂ ਬਣੀਦਾ। ਤੇ ਮਹਾਂਪੁਰਖਾਂ ਨੂੰ ਮੈਂ ਮਹਾਂਪੁਰਖ ਕਿਉਂ ਨਹੀਂ ਸਮਝਿਆ ਨਹੀਂ, ਮੈਂ ਆਪਣੇ ਬਾਪੂ ਵਰਗੇ ਸਮਝਿਆ, ਦਾਦੇ ਆਪਣੇ ਵਰਗੇ। ਤੇ ਕਿਉਂਕਿ ਮਹਾਂਪੁਰਖਾਂ ਦਾ ਕੋਈ ਲਿਬਾਸ ਐਡਾ ਕੋਈ ਭੰਗਵਾਂ ਲੀੜੇ ਜਾਂ ਹੋਰ ਕੋਈ ਸਿਰ ਤੇ ਦਸਤਾਰਾਂ ਸਜਾਈਆਂ ਜਾਂ ਭੇਖ ਬਣਾਇਆ, ਕੋਈ ਭੇਖ ਨਹੀਂ। ਮਹਾਂਪੁਰਖਾਂ ਨੇ ਖੁੱਚਾਂ ਸੀਧਾ ਦੁਪੱਟਾ ਬੱਧਾ, ਗਲ ਕੁੜਤਾ ਪਾਇਆ ਚਿੱਟੇ ਰੰਗ ਦਾ ਤੇ ਸਿਰ ਤੇ ਵੀ ਦੁਪੱਟਾ ਬੱਧਾ, ਤੇ ਕੋਈ ਸਾਧੂਆਂ ਵਾਲਾ ਭੇਖ ਹੈ ਹੀ ਨਹੀਂ, ਕਿਉਂਕਿ ਆਪਾਂ ਸਾਧੂ ਤੇ ਉਹਨੂੰ ਗਿਣਦੇ ਹੁੰਦੇ ਸੀ ਜਿਹੜਾ ਬੜਾ ਸਜਿਆ ਧਜਿਆ। ਸਾਡੇ ਇੱਥੇ ਸਾਖੀ ਥੋੜ੍ਹੀ ਜਿਹੀ ਲੰਮੀ ਹੁੰਦੀ ਹੋਰ, ਇੱਕ ਮੈਂ ਸਾਖੀ ਹੋਰ ਦੱਸ ਦਿੰਦਾ।
ਸਾਡੇ ਘਰ ਵਿੱਚ ਇੱਕ ਖਾੜੇ ਤੋਂ, ਅੰਮ੍ਰਿਤਸਰ ਕੋਲ ਖਾੜਾ ਸੀਗਾ, ਪਤਾ ਨਹੀਂ, ਇਹ ਨਹੀਂ ਮੈਨੂੰ ਚੇਤਾ ਰਿਹਾ ਵੀ ਕਿਹੜਾ ਖਾੜਾ ਸੀ। ਉਹ ਸਾਡੇ ਘਰ ਇੱਕ ਸਾਧ ਆਉਂਦਾ ਹੁੰਦਾ ਸੀ ਸਾਡੇ ਵੱਡਿਆਂ ਦੇ ਨਾਲ, ਉਹਦਾ ਯਾਰਾਨਾ ਸੀ। ਉਹ ਮਾਸ ਤੇ ਮੱਛੀ ਬੜੀ ਖਾਂਦਾ ਹੁੰਦਾ ਸੀ ਤੇ ਕੰਨਾਂ 'ਚ ਉਹਦੇ ਮੁੰਦਰਾਂ ਸੀ। ਤੇ ਉਹਨੇ ਕੀ ਕਰਨਾ ਵੀ ਬਜ਼ੁਰਗਾਂ ਦੇ ਨਾਲ ਆਉਣਾ ਜਾਣਾ, ਉਹਨੂੰ ਕਿਸੇ ਨੇ, ਉਹਦਾ ਖਾੜਾ ਅੰਮ੍ਰਿਤਸਰ ਵੱਡਾ ਸੀ, ਮੈਨੂੰ ਇਹ ਨਹੀਂ ਪਤਾ ਕਿਹੜਾ, ਉਹ ਬਚਪਨ ਸੀ ਮੇਰਾ। ਉਹਨਾਂ ਦੇ ਨਾਲ ਇੱਕ ਕਿਸੇ ਨੇ ਬੱਚਾ ਚੜ੍ਹਾਇਆ ਸੀ ਜਿਹੜਾ ਮਤਲਬ ਨਹੀਂ ਵੱਜਦਾ, ਤੇ ਉਹ ਸੰਤਾਂ ਨੂੰ ਚੜ੍ਹਾਤਾ ਤੇ ਉਹ ਸੰਤਾਂ ਨੇ ਬੜਾ ਪਾਲਿਆ ਪੋਸਿਆ ਤੇ ਬੂਰੇ ਵਾਲ ਤੇ ਸੋਹਣਾ ਰੰਗ ਉਹਦਾ, ਬਹੁਤ ਗੋਰਾ, ਵੇਖ ਕੇ ਝੱਲਿਆ ਨਹੀਂ ਜਾਂਦਾ ਨੂਰ ਬੱਚੇ ਦਾ ਹੀ। ਤੇ ਆਪਾਂ ਵੀ ਬੱਚੇ ਸੀ, ਉਸ ਤੋਂ ਪਹਿਲਾਂ ਕੋਈ ਜਿਸ ਤਰ੍ਹਾਂ ਪੰਦਰਾਂ ਸਾਲਾਂ ਦਾ, ਬਾਰਾਂ ਤੇਰਾਂ ਸਾਲਾਂ ਦੀ ਗੱਲ ਹੈ, ਬਾਰਾਂ ਤੇਰਾਂ ਸਾਲ ਦੀ ਉਮਰ ਦੀ ਗੱਲ ਹੈ ਇਹ ਜਿਹੜੀ ਮੈਂ ਗੱਲ ਦੱਸਣ ਲੱਗਾ ਇਹ ਵਿੱਚ, ਇਹ ਸਾਧ ਵਾਲੀ ਹੋਰ ਵਾਲੀ। ਕਹਿੰਦੇ ਫਿਰ ਸਕੂਲੇ ਨਹੀਂ ਜਾਣਾ, ਸਾਡੇ ਨਾਲ ਹੀ ਰਹਿਣਾ, ਛੱਡ ਦੇਣਾ ਖਹਿੜਾ ਸਕੂਲ ਦਾ। ਤੇ ਬਹੁਤ ਸੱਜਿਆ ਧੱਜਾ ਹੁੰਦਾ ਸੀ ਸਾਧੂ। ਤੇ ਸਾਡੇ ਬਜ਼ੁਰਗ ਬਜ਼ੁਰਗਾਂ ਨੇ ਕਹਿਣਾ ਵੀ ਇਹ ਸਾਧ ਚ ਇੰਨੀ ਕਰਾਮਾਤ ਆ ਵੀ ਜਦੋਂ ਸ਼ਰਾਬ ਇਹਨੂੰ ਪੁਲਿਸ ਵਾਲੇ ਪੈ ਗਏ ਤੇ ਇਹਨੇ ਸ਼ਰਾਬ ਦਾ ਦੁੱਧ ਬਣਾਤਾ ਸੀ ਤੇ ਮਾਸ ਦਾ ਦਹੀਂ ਬਣਾ ਦਿੱਤਾ। ਕਰਾਮਾਤਾਂ ਕੋਈ ਪਤਾ ਨਹੀਂ ਕੋਈ ਸਿੱਧ ਸੀ ਜਾਂ ਕੌਣ, ਇਹਦੇ ਬਾਰੇ ਮੈਨੂੰ ਕੋਈ ਗਿਆਨ ਨਹੀਂ, ਪਰ ਮੈਂ ਉਹਨਾਂ ਦੇ ਨਾਲ ਆਸ਼ਿਕ ਹੋ ਗਿਆ ਵੀ ਮੈਂ ਇਹਨਾਂ ਦੇ ਨਾਲ ਜਾਣਾ ਹੀ ਚਲਿਆ, ਘਰ ਬਾਰ ਛੱਡ ਜਾਣਾ। ਤੇ ਲੀੜੇ ਕੱਪੜੇ ਉਹਨਾਂ ਦੇ ਸੋਹਣੇ ਵੇਖ ਕੇ ਜਾਂ ਮੋਹ 'ਚ ਪੈ ਗਿਆ ਉਹ ਬੱਚੇ ਦੇ ਨਾਲ, ਮੈਨੂੰ ਤੇ ਇਸ ਗੱਲ ਦਾ ਗਿਆਨ ਹੀ ਨਹੀਂ ਕਿਉਂ ਮੇਰੇ ਤੇ ਇਹੋ ਜਿਹੀ ਮਤਲਬ ਚੋਰੀ ਮੈਂ ਦੌੜਨ ਨੂੰ ਫਿਰਾਂ ਵੀ ਗੱਡੀ ਇੰਨੇ ਵਜੇ ਚੱਲਣੀ ਆ। ਉਹ ਨਿੱਕਾ ਕਾਕਾ ਜਿਹੜਾ ਸੀ ਉਹਨਾਂ ਦੇ ਨਾਲ ਕੋਈ ਚੜਾਇਆ ਸੀ, ਸਾਡੀ ਉਮਰ ਦਾ ਸੀ, ਉਹ ਮੈਨੂੰ ਆਂਦਾ ਗੱਡੀ 'ਚ ਬਹਿ ਜਾਂਗੇ, ਤੁਹਾਨੂੰ ਉੱਥੇ ਖਾੜੇ ਵਿੱਚ ਲੈ ਜਾਂਗੇ। ਮੈਂ ਬੜਾ ਖੁਸ਼। ਉਹ ਸਾਡੀ ਗੱਲਬਾਤ ਸੁਣਦਿਆਂ ਕਰਦਿਆਂ ਕਰਦਿਆਂ ਸਾਡੇ ਚਾਚੇ ਨੂੰ ਪਤਾ ਲੱਗ ਗਿਆ। ਉਹ ਚਾਚੇ ਸਾਡੇ ਨੇ ਮੈਨੂੰ ਥੋੜਾ ਜਿਹਾ ਪਰਾਂ ਕਰਕੇ ਵੀ ਇਹਨੇ ਖਿਸਕ ਜਾਣਾ, ਉਹਨੇ ਮੈਨੂੰ ਸਲਾਹ ਦਿੱਤੀ, ਕਹਿੰਦਾ ਪੁੱਤ ਉਹਨਾਂ ਤੈਨੂੰ ਵੱਢ ਕੇ ਖਾ ਜਾਣਾ ਈ। ਉਹ ਮੈਂ ਮੈਨੂੰ ਉਹਨੇ ਡਰਾਇਆ ਹੈ ਵੀ ਮੈਂ ਉਹਨਾਂ ਦੇ ਲਾਗੇ ਜਾਣੋਂ ਹੀ ਹਟ ਗਿਆ, ਕਿਉਂਕਿ ਹਰ ਇੱਕ ਨੂੰ ਮੋਹ ਹੁੰਦਾ ਵੀ ਸਾਡੇ ਬੱਚਾ ਕਿਤੇ ਖਿਸਕ ਨਾ ਜਾਵੇ, ਸਾਧੂ ਨਾ ਬਣ ਜਾਏ, ਐ ਖਾੜੇ ਵਿੱਚ ਨਾ ਵੜ ਜਾਏ। ਸਾਧੂ ਤੇ ਮਾਨੋ ਸਾਧਨ ਦਾ ਨਾਂ ਹੀ, ਸਭ ਭੇਖ ਦਾ ਨਾਂ ਹੀ, ਬਾਅਦ ਚ ਪਤਾ ਲੱਗਾ। ਫਿਰ ਕੀ ਹੋਇਆ, ਚਲੋ ਉਧਰ ਨਹੀਂ ਗਏ। ਸਾਖੀ ਇਹ ਵਿੱਚ ਸੁਣਾਉਣ ਲੱਗਿਆ ਕਿ ਆਪਾਂ ਉਹਨਾਂ ਤੇ ਪ੍ਰਤੀਤ ਕਰਦੇ ਵੀ ਉਹੋ ਜਿਹੇ ਸਾਧੂ ਹੁੰਦੇ ਆ। ਇੱਥੇ ਆ ਜਾਈਏ ਆਪਾਂ ਗਿਆਨ ਸਿੰਘ ਦੀ ਬੰਬੀ ਤੇ, ਜਿੱਥੇ ਮਹਾਂਪੁਰਖ ਬੈਠੇ। ਜਦੋਂ ਮੈਨੂੰ ਕਿਹਾ ਤੇ ਮੈਂ ਗਾੜੀਓਂ ਆਖਿਆ ਜੀ, ਆਂਦੇ ਡੱਡੀਆਂ ਮੱਛੀਆਂ ਮੁੱਛੀਆਂ ਖਾਈ ਦੀਆਂ? ਮੈਂ ਕਿਹਾ ਜੀ, ਗਾੜੀਓਂ ਮੈਂ ਸਿੱਧਾ, ਮੈਂ ਨਹੀਂ ਡਰਿਆ, ਮੈਂ ਕਿਹਾ ਹਾਂਜੀ ਖਾਈ ਦੀਆਂ। ਤੇ ਮੈਂ ਆਂਦੇ ਮੈਂ ਤੇ ਜਾਲ ਲੂਹ ਦਿੱਤਾ। ਬਾਬਾ ਜੀ ਵੀ ਸੰਗਤਾਂ ਨੂੰ ਪਤਾ ਕਿ ਬਟੇਰੇ ਫੜਦੇ ਰਹੇ ਆ, ਸਵਾ ਮਣ ਦਾ ਜਾਲ ਸੀ ਉਹਨਾਂ ਦਾ। ਐਹਰੋ ਤੇ ਬਟੇਰੇ ਮਾਰਨਾ ਜਾਲ ਘੁਮਾ ਕੇ, ਉਹ ਤੇ ਚੁੱਕਿਆ ਨਹੀਂ ਜਾਂਦਾ ਅੱਜ। ਉਹਦੇ ਚਾਰ ਚੁਫੇਰੇ ਮਣਕੇ ਲੱਗੇ ਹੁੰਦੇ ਸੀ, ਖੇਤਾਂ ਵਿੱਚ ਸੁੱਟਣਾ ਤੇ ਉਹਦੇ ਵਿੱਚ ਬਟੇਰੇ ਕਾਬੂ ਆ ਜਾਣੇ। ਉਹਦੇ ਵਿੱਚ ਸਾਖੀ ਦੱਸੀ, ਇਹ ਸਾਡੇ ਪਿੰਡ ਦੇ ਬਾਪੂ ਸੁੰਦਰ ਸਿੰਘ ਰਾਏ ਨੇ ਜਾ ਕੇ ਬਾਬਾ ਜੀ ਅਗਾੜੀ ਸਵਾਲ ਕਰ ਦਿੱਤਾ ਕਿ ਤੁਸੀਂ ਪੰਜ ਪੰਜ ਬਟੇਰੇ ਮ- ਮਰੋੜਦੇ ਰਹੇ ਜੇ ਇਕੱਠੇ ਹੀ, ਤੇ ਤੁਸੀਂ ਹੁਣ ਸਾਧ ਬਣ ਗਏ ਜੇ।
ਤੇ ਬਾਬਾ ਜੀ ਕਹਿਣ ਲੱਗੇ, ਉਹ ਪੰਜ ਪੰਜਾਂ ਦੀਆਂ ਢਾਣੀਆਂ ਜਿਹੜੀਆਂ ਉਹ ਇਕੱਠੀਆਂ ਹੀ ਬੋਲਿਆ ਕਰਨਗੀਆਂ। ਉਹਨਾਂ ਨੂੰ ਮਨੁੱਖ ਜਾਮਾ ਮਿਲ ਗਿਆ, ਉਹ ਫਿਰ ਅਖੰਡ ਪਾਠੀ ਬਣ ਗਏ। ਤੇ ਅਖੰਡ ਪਾਠੀ ਜਾ ਕੇ ਪੰਜਾਂ ਦੀ ਢਾਣੀ ਪੰਜਾਂ ਦੇ ਵਿੱਚ ਇੱਕ ਮੁਖੀ ਬਣਾ ਦੇਣਾ। ਉਹ ਆਵਾਜ਼ਾਂ ਦਿੰਦੇ ਰਹੇ, ਧੰਨ ਗੁਰੂ ਨਾਨਕ। ਕਿਸੇ ਨੂੰ ਇਸ ਗੱਲ ਦਾ ਨਹੀਂ ਪਤਾ ਵੀ ਇਹ ਕਿਉਂ ਬੋਲਦੇ ਆ। ਪਰ ਬਾਬਾ ਜੀ ਗੁੱਸੇ ਵੀ ਹੁੰਦੇ ਰਹੇ ਵੀ ਉੱਚੀ ਉੱਚੀ ਨਾ ਕਰਿਆ ਕਰੋ, ਸਿਮਰਨ ਆਪਣੇ ਦਿਲ ਵਿੱਚ ਕਰਿਆ ਕਰੋ। ਸਪੀਕਰਾਂ ਵਿੱਚ ਜਦੋਂ ਅਖੰਡ ਪਾਠ ਧਰਨਾ, ਇੱਧਰ ਦੀਆਂ ਸੰਗਤਾਂ ਪੰਜਾਬ ਦੀਆਂ ਤੇ ਸਾਰੀਆਂ ਜਾਣਦੀਆਂ ਉਹਨਾਂ ਸਿੰਘਾਂ ਨੂੰ ਜਿਹੜੇ ਅਖੰਡ ਪਾਠਾਂ ਦੀਆਂ ਲੜੀਆਂ ਚੱਲੀਆਂ ਨੇ। ਇੱਥੇ ਫਿਰ ਮਹਾਂਪੁਰਖਾਂ ਨੇ ਉਹਨੂੰ ਇਹ ਜਵਾਬ ਦਿੱਤਾ। ਚਲੋ ਮਹਾਂਪੁਰਖਾਂ ਦੀ ਮੌਜ ਆਈ ਜਦੋਂ ਕਿਤੇ ਫਿਰ ਸਾਰਾ ਹੀ ਲੰਮੀ ਚੌੜੀ ਸਾਖੀ ਅੱਜ ਦੱਸੀਏ ਫੇਰ ਦੱਸਾਂਗੇ। ਆਹੋ ਸਾਖੀ ਜਿਹੜੀ ਦੱਸਣ ਲੱਗੇ ਆ ਅੱਜ ਮੇਲੇ ਕਰਕੇ ਉਹਦੇ ਵੱਲ ਜਾਈਏ। ਚਲੋ ਮਹਾਂਪੁਰਖਾਂ ਨੇ ਆਖਿਆ, ਜਦੋਂ ਮੈਨੂੰ ਆਂਦੇ ਤੇ ਵੀ ਮੈਂ ਬਾੜੀਓਂ ਆਖਿਆ ਜੀ ਚਲੋ ਤੁਹਾਡੇ ਵਰਗਾ ਸਾਡਾ ਬਾਪੂ ਵੀ ਹੈ, ਚਲੋ ਤੁਹਾਡੇ ਵਾਸਤੇ ਵੀ ਮੱਛੀਆਂ ਫੜ ਲਾਂਗੇ ਤੇ ਨਾਲ ਤੁਹਾਨੂੰ ਸ਼ਰਾਬ ਵੀ ਪਿਆ ਲਾਂਗੇ। ਬਾਬੇ ਹੱਸ ਪਏ ਬੜਾ ਖਿੜਖੜਾ ਕੇ, ਕਹਿਣ ਲੱਗੇ ਵੀ ਮੈਂ ਤੇ ਤੈਨੂੰ ਯਾਰ ਬਣਾਉਣ ਡਿਆ ਸੀ ਤੇ ਤੂੰ ਮੈਨੂੰ ਕਹਿਣਾ। ਤੇ ਮੈਂ ਗਾੜੀਓਂ ਫਿਰ ਚੁੱਪ ਜਿਹਾ ਕਰ ਰਿਹਾ। ਕਹਿੰਦੇ ਚੰਗਾ ਫਿਰ ਦੋ ਕੁ ਸਾਲ ਦਾ ਹੈਗਾ ਲੇਖਾ ਜੋਖਾ, ਤੇ ਦੋਵਾਂ ਕੁ ਸਾਲਾਂ ਨੂੰ ਅਸੀਂ ਨਹੀਂ ਤੇਰੇ ਕੋਲ ਆਉਣਾ, ਤੂੰ ਨਹੀਂ ਸਾਨੂੰ ਮਿਲਣਾ, ਤੇ ਆਪੇ ਤੂੰ ਸਾਨੂੰ ਮਿਲੇਗਾ, ਅਸੀਂ ਨਹੀਂ ਤੈਨੂੰ ਮਿਲਣਾ। ਮੈਂ ਸੱਤ ਵਜੇ ਚਲੋ ਸਮਾਂ ਆਇਆ ਬੀਤ ਗਿਆ, ਅੱਠਵੀਂ ਚ ਹੋ ਗਏ, ਅੱਠਵੀਂ ਚ ਗਾੜੀ ਨੌਵੀਂ ਚ ਦਾਖਲ ਕਰਾ ਲਿਆ ਤੇ ਮਹਾਂਪੁਰਖਾਂ ਹਟਾ ਲਿਆ। ਤੇ ਜਦੋਂ ਮੈਂ ਤੇ ਸੁਖ ਇਹਨਾਂ ਦਿਨਾਂ ਵਿੱਚ ਹੀ ਆ ਹੁਣ ਮੇਲਾ ਆ ਗਿਆ ਨਾ ਆ ਵਿਸਾਖੀ ਦਾ, ਐਸੇ ਮੇਲੇ ਦੀ ਗੱਲ ਆ। ਤੇ ਮੈਂ ਖਾਸ ਕਰਕੇ ਇਹ ਨੌਜਵਾਨਾਂ ਵਾਸਤੇ ਜਿਹੜੇ ਸਾਡੀ ਉਮਰ ਦੇ ਉਸ ਟਾਈਮ ਜਿਹੜੀ ਗੱਲ ਕਰਨ ਲੱਗੇ ਆ, ਅੱਠਵੀਂ ਤੇ ਅੱਠ ਤੇ ਚਾਰ ਬਾਰਾਂ ਪੰਜ ਤੇਰਾਂ ਚੌਦਾਂ ਕੁ ਸਾਲਾਂ ਦੇ ਲਾਗੇ ਛਾਗੇ ਜਿਹੜੇ ਨੌਜਵਾਨ ਆ ਉਹਨਾਂ ਵਾਸਤੇ ਪ੍ਰੇਰਨਾ ਆ। ਸਾਡਾ ਨੌਜਵਾਨ ਵੀ ਛੋਟਾ ਲਾਗੇ ਬੈਠਾ, ਇਹਨੂੰ ਵੀ ਕਿਹਾ, ਇਹ ਵੀ ਬਚਪਨ ਦੇ ਵਿੱਚ ਇਸ ਪਾਸੇ ਲੱਗਾ ਰਿਹਾ ਤੇ ਗੁਰੂ ਨੇ ਕਿਰਪਾ ਕੀਤੀ, ਚਲੋ ਚੌਂਕੜੀ ਚਾਂਕੜੀ ਮਾਰਨ ਦੀ ਬਹਿਣ ਦੀ ਜਾਚ ਆ ਜੇ, ਸਵਾਸਾਂ ਦਾ ਪਤਾ ਲੱਗ ਜੇ ਥੋੜਾ। ਪਰ ਆਪਾਂ ਆਪਣੀ ਉਹ ਗੱਲ ਦੱਸਣ ਲੱਗੇ ਬਚਪਨ ਦੀ, ਜਦੋਂ ਚੌਦਾਂ ਪੰਦਰਾਂ ਸਾਲਾਂ ਦੀ ਚੌਦਾਂ ਦੇ ਲਾਗੇ ਛਾਗੇ ਉਮਰ ਸੀ। ਉਹ ਜਦੋਂ ਆਪਾਂ ਦੋਵੇਂ ਜਾਣੇ, ਮੈਂ ਤੇ ਸੁਖ ਦੋਵੇਂ ਜਾਣੇ ਮਹਾਂਪੁਰਖਾਂ ਕੋਲ ਚਲ ਗਏ। ਸੁਖ ਉਹਨੂੰ ਕਹਿੰਦੇ ਆ ਜਿਹਦਾ ਨਾਂ ਸੁਖਦੇਵ ਸੀ। ਚਲ ਗਏ ਤੇ ਮਹਾਂਪੁਰਖ ਸਾਨੂੰ ਟੱਕਰ ਪਏ ਰਾਹ ਦੇ ਵਿੱਚ। ਇਧਰੋਂ ਦੀ ਪਤਾ ਲੱਗਾ ਵੀ ਇਹ ਬਾਬਾ ਜੀ ਟਾਹਲੀ ਵਾਲਿਆਂ ਦੇ ਪੂਰਨ ਸਿੰਘ, ਭਾਈ ਦਿਆਲ ਸਿੰਘ ਇਹਨਾਂ ਦੇ ਘਰੇ ਚੱਲੇ, ਬਾਪੂ ਦਲੀਪ ਸਿੰਘ ਦੇ ਬੱਚੇ ਉਹਨਾਂ ਦੇ ਘਰੇ ਚੱਲੇ ਬਾਬਾ ਜੀ। ਤੇ ਸਾਨੂੰ ਉੱਥੇ ਜਿੱਥੇ ਬਾਪੂ ਮੱਲਾ ਸਿੰਘ ਦਾ ਬਾਗ ਸੀ ਇਹਦੇ ਲਾਗੇ ਮਿਲ ਪਏ। ਇਹਦੇ ਲਾਗੇ ਮਿਲ ਕੇ ਆਪਾਂ ਦੋਵਾਂ ਨੇ ਮੱਥਾ ਟੇਕਿਆ। ਮੱਥਾ ਟੇਕਿਆ ਤੇ ਆਂਦੇ ਵੀ ਥੋੜਾ ਗੱਲ ਭੁੱਲ ਗਏ। ਉਹ ਪਹਿਲੇ ਦਿਨ ਸਾਨੂੰ ਮਹਾਂਪੁਰਖ ਮਿਲੇ ਤੇ ਆਂਦੇ ਵੀ ਸਵੇਰੇ ਡੇਰਾ ਬਾਬਾ ਨਾਨਕ ਮੇਲਾ ਮੇਲੇ ਜਾਣਾ ਵਾ ਤੇ ਦੋ ਦੋ ਪ੍ਰਸ਼ਾਦੇ ਸ਼ੱਕਰ ਦੇ ਨਾਲ ਲੈ ਆਇਓ ਵਿੱਚ ਬੰਨ ਕੇ, ਤੁਸੀਂ ਨਿੱਕੇ ਜੇ ਤਾਂ ਤੁਹਾਂ ਥੱਕ ਜਾਣਾ ਵਾ, ਸਾਈਕਲ ਚਲਾਇਆ ਜਾਣਾ ਤੇ ਰਾਹ 'ਚ ਬਹਿ ਕੇ ਖਾ ਲਿਓ ਬੱਚੂ। ਇਹ ਸੱਤ ਵਜੇ ਨਹੀਂ ਅਗਲੇ ਦਿਨ, ਪਹਿਲੇ ਦਿਨ ਲੌਢੇ ਵੇਲੇ ਮਿਲੇ ਤੇ ਅਗਲੇ ਦਿਨ ਸਵੇਰੇ ਉੱਥੇ ਮਿਲੇ ਸਾਨੂੰ। ਪਹਿਲੇ ਦਿਨ ਲੌਢੇ ਵੇਲੇ ਸਾਨੂੰ ਹੁਕਮ ਕਰ ਦਿੱਤਾ ਕਿ ਉੱਥੇ ਜਾਣਾ, ਆਪਾਂ ਮੇਲੇ ਦੇ ਚਾਅ ਦੇ ਵਿੱਚ ਚਲੇ ਗਏ। ਤੇ ਮੁੜ ਕੇ ਉੱਥੇ ਜਦੋਂ ਮਿਲੇ ਇੱਥੇ ਬਾਪੂ ਮੱਲਾ ਸਿੰਘ ਦੇ ਬਾਗ ਲਾਗੇ, ਕਹਿੰਦੇ ਤੁਹਾਡੇ ਕੋਲ ਸਾਈਕਲ ਨਹੀਂ ਇੰਨਾ ਚੱਲਣਾ ਤੇ ਤੁਸੀਂ ਬੱਚੂ ਹੌਲੀ ਹੌਲੀ ਤੁਰੋ ਤੇ ਸਾਡੀ ਉੱਥੇ ਜਾ ਕੇ ਉਡੀਕ ਕਰਿਓ।
ਸੱਤ ਵਜੇ ਕਹਿੰਦੇ ਰਾਹ 'ਚ ਬਹਿ ਕੇ ਜਿੱਥੇ ਭੁੱਖ ਲੱਗੂਗਾ ਮੰਨੀਆਂ ਜਿਹੜੀਆਂ ਖਾ ਲਿਓ, ਪ੍ਰਸ਼ਾਦੇ ਖਾ ਲਿਓ ਜਿਹੜੇ ਤੁਹਾਂ ਬੱਧੇ। ਮੈਂ ਸੱਤ ਵਜੇ ਅਸੀਂ ਜਦੋਂ ਚੱਲ ਗਏ ਤੇ ਅਸੀਂ ਸਾਈਕਲ ਚਲਾਉਂਦੇ ਚਲਾਉਂਦੇ ਥੱਕ ਗਏ। ਜਦੋਂ ਗਾਂਹ ਡੇਰਾ ਬਾਬਾ ਨਾਨਕ ਨੂੰ ਜਾਂਦਿਆਂ ਰਾਹ ਦੇ ਵਿੱਚ ਇੱਕ ਆਉਂਦਾ ਵਾ ਕੋਟਲੀ ਨੂੰ ਰਾਹ ਜਾਂਦਾ ਉੱਥੋਂ, ਤੇ ਉੱਥੇ ਜੀ ਥੋੜਾ ਗਾਂਹ ਜਾ ਕੇ ਅਸੀਂ ਬਹਿ ਗਏ ਰਾਏ ਚੱਕ। ਰਾਏ ਚੱਕ ਤੋਂ ਥੋੜਾ ਗਾਂਹ ਜਾ ਕੇ ਇੱਕ ਪੁਲ ਜਿਹਾ ਵਾ, ਉੱਥੇ ਬਹਿ ਗਏ ਆਪਾਂ। ਤੇ ਉੱਥੇ ਬਹਿ ਕੇ ਤੇ ਆਪਾਂ ਸੜਕ ਦੇ ਉੱਤੇ ਹੀ ਪੁਲੀ ਜੀ ਦੇ ਉੱਤੇ ਬਹਿ ਕੇ ਪ੍ਰਸ਼ਾਦੇ ਡੰਗ ਡੁੰਗ ਲਏ, ਖਾ ਲਏ ਆਪਾਂ। ਫਿਰ ਆਪਾਂ ਚੱਲ ਗਏ ਡੇਰਾ ਬਾਬਾ ਨਾਨਕ। ਡੇਰਾ ਬਾਬਾ ਨਾਨਕ ਮਹਾਂਪੁਰਖਾਂ ਦਾ ਪਿੱਛੋਂ ਜਦੋਂ ਸਾਨੂੰ ਮਿਲਿਆ, ਇੱਥੇ ਬਾਪੂ ਮੱਲਾ ਦੇ ਬਾਗ ਲਾਗੇ, ਤੇ ਇੱਥੇ ਫਿਰ ਮਹਾਂਪੁਰਖਾਂ ਨੇ ਸਾਨੂੰ ਹੁਕਮ ਕੀਤਾ ਕਿ ਉੱਥੇ ਜਾ ਕੇ ਸਾਡੀ ਵੇਟ ਕਰਿਓ, ਉਡੀਕਿਓ ਸਾਨੂੰ ਸੱਤ ਵਜੇ। ਉੱਥੇ ਮੇਲਾ ਕੀ ਹੁੰਦਾ ਸੀ, ਸੰਗਤ ਨੂੰ ਜਿਹੜੀ ਚਾਲੀਆਂ ਪੰਜਾਹਾਂ ਦੇ ਲਾਗੇ ਛਾਗੇ ਉਹਨਾਂ ਨੂੰ ਪਤਾ ਹੋਊਗਾ, ਉਹ ਅੱਜ ਦਾ ਨਹੀਂ ਪਤਾ ਵੀ ਅੱਜ ਵੀ ਸ਼ਾਇਦ ਉਹੋ ਉਹੋ ਮਾਹੌਲ ਆ ਗਿਆ ਜਾਂ ਬਦਲ ਗਿਆ। ਉਦੋਂ ਭੰਗੜੇ ਦੇ ਜਿਹੜੇ ਪੰਜਾਬ ਦੇ ਵਿੱਚ ਵਿਸਾਖੀ ਵਾਲੇ ਦਿਨ ਭੰਗੜੇ ਪੈਂਦੇ ਹੁੰਦੇ ਸੀ, ਸਾਰੇ ਭੰਗੜਿਆਂ ਦਾ ਮੁਕਾਬਲਾ ਉੱਥੇ ਹੁੰਦਾ ਹੁੰਦਾ ਸੀ। ਲਾਗੇ ਲਾਗੇ ਦੋਵਾਂ ਚੌਹਾਂ ਜ਼ਿਲ੍ਹਿਆਂ ਤੋਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਸੀ, ਭੰਗੜਿਆਂ ਵਾਲੀਆਂ ਟੀਮਾਂ ਆਉਂਦੀਆਂ ਹੁੰਦੀਆਂ ਸੀ। ਨੌਜਵਾਨ ਗੱਭਰੂ ਜਿਹੜੇ ਸੀ ਨਾ, ਇੱਕ ਉਹਨਾਂ ਦਾ ਮੁਖੀ ਹੁੰਦਾ ਸੀ ਤੇ ਬਾਕੀ ਉਹਨਾਂ ਦੇ ਥੱਲੇ, ਤੇ ਜਿਹੜੇ ਮੁਖੀ ਹੁੰਦਾ ਉਹਨਾਂ ਨੂੰ ਇਨਾਮ ਕਰਾਮ ਬਹੁਤ ਮਿਲਦਾ, ਸਰਕਾਰ ਵੱਲੋਂ ਵੀ ਮਿਲਦਾ ਸੀ ਜਾਂ ਉੱਧਰ ਦੇ ਸ਼੍ਰੋਮਣੀ ਕਮੇਟੀ ਵਾਲੇ ਵੀ ਦਿੰਦੇ ਹੋਣਗੇ, ਇਹਦੇ ਬਾਰੇ ਮੈਨੂੰ ਪੂਰਾ ਗਿਆਨ। ਤੇ ਜਾ ਕੇ ਆਪਾਂ ਉੱਥੇ ਫਿਰ ਡੇਰਾ ਬਾਬਾ ਨਾਨਕ ਉਦੋਂ ਕੱਚਾ, ਅੱਜ ਵੀ ਕਈ ਵਾਰੀ ਸੰਗਤਾਂ ਨੂੰ ਦੱਸੀਦਾ ਗਿਆ ਇਸ ਜਗ੍ਹਾ ਤੇ ਮੈਂ ਬੈਠਾ ਸੀ। ਬੋਰਡ ਹੁੰਦਾ ਸੀ ਇੱਕ, ਇੱਕ ਤੇ ਅੱਜ ਵੀ ਬੋਰਡ ਹੈਗਾ ਵਾ ਸੜਕ ਦੇ ਕੰਢੇ, ਇੱਕ ਅੰਦਰ ਬਾਹਰ ਵੀ ਥੋੜਾ ਬੋਰਡ ਹੁੰਦਾ। ਉੱਥੇ ਬੋਰਡ ਦੇ ਲਾਗੇ ਆਪਾਂ ਥੱਲੇ ਬਹਿ ਗਏ। ਥੱਲੇ ਉਦੋਂ ਦੀਵਾਨ ਵੀ ਥੱਲੇ ਸਜਦੇ ਹੁੰਦੇ ਸੀ, ਪਰਾਲੀ ਪਰੂਲੀ ਮਾੜੀ ਮੋਟੀ ਵਿਛਾਈ ਹੁੰਦੀ ਸੀ, ਘੱਟਾ ਮਿੱਟੀ ਹੁੰਦਾ ਸੀ। ਅੱਜ ਤੇ ਬਹੁਤ ਪਿੱਤਰ, ਬਹੁਤ ਜ਼ਿਆਦਾ ਸੀਮੈਂਟ, ਪੱਥਰ, ਸੰਗਮਰਮਰ ਕਈ ਕੁਝ ਲਾਤਾ, ਕੋਈ ਅੰਤ ਨਹੀਂ ਕੋਈ ਰਹਿ ਗਿਆ। ਤੇ ਉੱਥੇ ਜਾ ਕੇ ਆਪਾਂ ਬਹਿ ਗਏ। ਉੱਥੇ ਦੀਵਾਨ ਲੱਗਾ ਸੀ, ਦੀਵਾਨ ਲੱਗਾ ਸੀ ਸਵੇਰੇ ਸਵੇਰੇ, ਮਤਲਬ ਆਪਾਂ ਨੌ ਦਸ ਦਸ ਵਜੇ ਪਹੁੰਚੇ, ਦੀਵਾਨ ਦੂਨ ਲੱਗਾ, ਕੀਰਤਨ ਦਰਬਾਰ ਪੂਰਾ ਸੱਜਾ ਧੱਜਾ, ਆਪਾਂ ਉੱਥੇ ਜਾ ਕੇ ਬਹਿ ਗਏ। ਉਹ ਮੇਰੇ ਨਾਲ ਦਾ ਭਾਈ ਸੁਖਦੇਵ ਸਿੰਘ ਕਹਿਣ ਲੱਗਾ, ਮੈਂ ਤੇ ਮੇਰੇ ਕੋਲ ਤੇ ਬੈਠਾ ਨਹੀਂ ਜਾਂਦਾ, ਮੈਂ ਤੇ ਮੇਲਾ ਫਿਰ ਤੁਰ ਕੇ ਵੇਖਣਾ। ਸਾਈਕਲ ਆਪਾਂ ਥਾਂ ਟਿਕਾਣੇ ਕਿਤੇ ਲਾ ਲਏ। ਮੈਂ ਕਿਹਾ ਸਾਈਕਲਾਂ ਦਾ ਧਿਆਨ ਤੋਂ ਰੱਖੀਂ। ਤੇ ਮੈਂ ਫਿਰ ਆਪਾਂ ਇੱਥੇ ਬੈਠੇ, ਮੈਨੂੰ ਤੇ ਮਹਾਂਪੁਰਖਾਂ ਦਾ ਹੁਕਮ ਸੀ ਕਿ ਸਾਨੂੰ ਉਡੀਕੋ। ਹੁਣ ਉਡੀਕਣਾ ਕਿਸ ਤਰ੍ਹਾਂ ਵਾ? ਉੱਥੇ ਫਿਰ ਗੁਰਬਾਣੀ ਦੀ ਥੋੜੀ ਜਿਹੀ ਤੁਕ ਆਉਂਦੀ ਆ, ਗੁਰ ਕੀ ਮੂਰਤ ਮਨ ਮੈਂ ਧਿਆਨ। ਆਪਾਂ ਨੇ ਧਿਆਨ ਦੇ ਵਿੱਚ ਲੀਨ ਹੋ ਗਏ। ਸ਼ਬਦ ਦੇ ਅਭਿਆਸ ਦਾ ਥੋੜਾ ਘੱਟ ਪਤਾ ਸੀ, ਮੂਰਤ ਦਾ ਜ਼ਿਆਦਾ ਪਤਾ ਸੀ, ਕਿਉਂਕਿ ਅੱਜ ਵੀ ਕਈ ਮੇਰੇ ਵੀਰ ਛੋਟੇ ਬੱਚੇ ਜਿਹੜੇ ਆ ਮੂਰਤ ਦੇ ਨਾਲ ਹੀ ਲੱਗਦੇ ਆ, ਪਰ ਸ਼ਬਦ ਦਾ ਰਸ ਵੱਧ ਵਾ। ਚਲੋ ਆਪਾਂ ਚੌਂਕੜਾ ਮਾਰ ਕੇ ਬਹਿ ਗਏ, ਕੋਈ ਸ਼ਬਦ ਦਾ ਰਸ ਵੀ ਆਉਣ ਲੱਗ ਪਿਆ। ਜਦੋਂ ਚੌਂਕੜਾ ਮਾਰ ਕੇ ਬਹਿ ਗਏ, ਸਾਨੂੰ ਨਹੀਂ ਕੋਈ ਪਤਾ, ਸੰਗਤਾਂ ਜਿਹੜੀਆਂ ਨੇ ਸਾਰੀਆਂ ਜਿਹੜੀਆਂ ਦੀਵਾਨ ਦਵੂਨ ਵੀ ਹਟ ਗਿਆ ਤੇ ਸੰਗਤਾਂ ਘਰੋਂ ਘਰੀ ਚਲ ਗਈਆਂ, ਸਾਨੂੰ ਕੋਈ ਪਤਾ ਨਹੀਂ ਲੱਗਾ। ਸਾਧ ਸੰਗਤ ਜੀ ਸੱਚ ਕਰਕੇ ਜਾਣਿਓ। ਪਰ ਆਪਾਂ ਬੈਠੇ ਰਹੇ, ਸੁੰਨ ਸੁੰਨ ਜਿਹਨੂੰ ਕਿਹਾ ਜਾਂਦਾ ਵਾ, ਸਰੀਰ ਸੁੰਨ ਜਿਹਾ ਹੋ ਗਿਆ। ਬਚਪਨ ਸੀ, ਬਚਪਨ 'ਚ ਬਲ ਬੜਾ ਹੁੰਦਾ, ਬਲ ਕਰਕੇ ਬੰਦਾ ਸੁੰਨ ਵੀ ਹੋ ਜਾਂਦਾ, ਜਿੱਧਰ ਨੂੰ ਮੰਨ ਲਓ ਮਰਜ਼ੀ ਲਾ ਲਓ, ਜਿੱਧਰ ਨੂੰ ਸੁੱਤੀ ਨੂੰ ਮਰਜ਼ੀ ਲਾ ਲਓ, ਉਹ ਕੰਮ ਕਰੂਗੀ।
ਸੋ ਗੁਰੂ ਦੀ ਕਿਰਪਾ, ਮਹਾਂਪੁਰਖਾਂ ਦੀ ਕਿਰਪਾ, ਕੋਈ ਪਿਛਲੇ ਜਨਮਾਂ ਦਾ ਸੰਬੰਧ ਹੋਊਗਾ, ਇਸ ਤਰ੍ਹਾਂ ਮੈਂ ਤਾਂ ਨਹੀਂ ਜਾਣਦਾ। ਅੱਜ ਵੀ ਮੈਂ ਬੱਚਿਆਂ ਨੂੰ ਕਹਿੰਦਾ, ਇਸ ਤਰ੍ਹਾਂ ਕਰਿਆ ਕਰੋ ਭਾਈ, ਚੌਦਾਂ ਪੰਦਰਾਂ ਸਾਲਾਂ ਦੇ ਬੱਚੇ ਜਿਹੜੇ ਇਸ ਤਰ੍ਹਾਂ ਚੌਂਕੜਾ ਮਾਰ ਕੇ ਬਹਿਆ ਕਰੋ, ਆਪਣੇ ਦੇ ਵਿੱਚ ਸਵਾਸ ਚੱਲਦੇ ਵੇਖਿਆ ਕਰੋ, ਆਪਣੇ ਆਪ ਨੂੰ ਇਕਾਗਰ ਇਕਾਗਰ ਚਿੱਤ, ਬੋਲਣਾ ਨਹੀਂਗਾ, ਕਿਸੇ ਪਾਸੇ ਦੀ ਸੁਰਤ ਆਵਾਜ਼ ਨਹੀਂ ਸੁਣਨੀ, ਆਪਣੇ ਆਪ ਦੇ ਵਿੱਚ ਜਿਹੜਾ ਮਨੂਆ ਦੌੜਾ ਭੱਜਾ ਫਿਰਦਾ ਇਹਨੂੰ ਵੇਖੋ ਵੀ ਮੈਂ ਸਰੀਰ ਮਨੁੱਖ ਧਾਰਿਆ ਵਾ, ਇਹਦੇ ਨਾਲ ਸਿਮਰਨ ਕਰਨ ਵਾਸਤੇ ਮੈਨੂੰ ਮਿਲਿਆ। ਤੇ ਜਿਹੜੇ ਸਵਾਸ ਆ ਨਾ, ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਕਫੱਕੜੇ ਸਭ ਮੁੱਕਦੀ ਚੱਲੀ ਰਹਿਣ। ਇਹ ਸਵਾਸਾਂ ਦੀ ਰਹਿਣ ਜਿਹੜੀ ਆ ਮੁੱਕ ਜਾਣੀ, ਇੱਥੋਂ ਆਪਾਂ ਚਲੇ ਜਾਣਾ। ਤੇ ਸਵਾਸਾਂ ਦੀ ਗੰਢ ਜਿਹੜੀ ਆ, ਜੇ ਇਹਦੇ ਨਾਲ ਸਿਮਰਨ ਕਰੂਗਾ ਤੇ ਦਰਗਾਹ ਦੇ ਵਿੱਚ ਇਹੋ ਕਬੂਲ ਹੋਣਾ। ਸੋ ਉੱਥੇ ਆਪਾਂ ਜਦੋਂ ਬਹਿ ਗਏ, ਮੈਂ ਹੈਰਾਨ ਆ, ਅੱਜ ਵੀ ਮੈਂ ਉਹ ਵੇਲੇ ਨੂੰ ਯਾਦ ਕਰਦਾ ਕਿ ਬਹੁਤ ਬਖਸ਼ਿਸ਼, ਬਹੁਤ ਦਇਆ ਕੀਤੀ ਅਕਾਲ ਪੁਰਖ ਨੇ। ਜਦੋਂ ਮੈਂ ਬੈਠਾ ਰਿਹਾ ਤੇ ਸੰਗਤ ਸਾਰੀ ਚੱਲ ਗਈ, ਮੈਨੂੰ ਕਿਸੇ ਨੇ ਹਿਲਾਇਆ ਨਹੀਂ, ਠਾਲਿਆ ਨਹੀਂ, ਕਿਉਂਕਿ ਮੇਰਾ ਵਾਕਫ ਵੀ ਕੋਈ ਨਹੀਂ ਸੀ। ਤੇ ਸਾਡਾ ਜਿਹੜਾ ਨਾਲ ਦਾ ਇਹ ਗੁਰਮੁਖ ਪਿਆਰਾ, ਇਹ ਤੇ ਆਪਣਾ ਮੇਲੇ ਵਿੱਚ ਵੀ ਦੀਵਾਨ ਸਵਾਨ ਜਾਂ ਹੋਰ ਭੰਗੜੇ ਸ਼ੰਗੜੇ, ਦੁਨੀਆ ਦੇ ਰੰਗ ਰਾਜ, ਇਹ ਤੇ ਉਧਰ ਚਲੇ ਗਿਆ, ਮਹਾਂਪੁਰਖ ਉੱਥੇ ਆ ਗਏ ਸਿੱਧੇ। ਹੁਣ ਮਹਾਂਪੁਰਖਾਂ ਨੂੰ ਕੌਣ ਦੱਸਣ ਵਾਲਾ? ਮਹਾਂਪੁਰਖਾਂ ਨੇ ਐਵੇਂ ਥੋੜਾ ਮੰਨਿਆ ਜਾਂਦਾ। ਬਚਪਨ ਦੇ ਵਿੱਚ ਇਹੋ ਜਿਹੇ ਕੌਤਕ ਉਹਨਾਂ ਸਾਨੂੰ ਵਿਖਾਲੇ ਤੇ ਫੇਰ ਆਪਾਂ ਉਹਨਾਂ ਦੇ ਮਗਰ ਸਿੱਧੇ ਹੋ ਕੇ ਲੱਗੇ। ਜਦੋਂ ਮਹਾਂਪੁਰਖ ਉੱਥੇ ਚਲੇ ਗਏ ਤੇ ਆਪਾਂ ਉਸ ਤਰ੍ਹਾਂ ਹੀ ਬੈਠੇ ਰਹੇ, ਸਾਨੂੰ ਨਹੀਂ ਕੋਈ ਪਤਾ ਲੱਗਾ ਵੀ ਮਹਾਂਪੁਰਖ ਵੀ ਆਏ ਆ। ਤੇ ਮਹਾਂਪੁਰਖਾਂ ਨੇ ਸਿੱਧਾ ਜਾ ਕੇ ਸਾਡੇ ਦੋਵੇਂ ਹੱਥ ਫੜੇ ਆ ਤੇ ਸਾਨੂੰ ਇਸ ਤਰ੍ਹਾਂ ਚੌਂਕੜਾ ਮਾਰਿਆ ਤੇ ਮਹਾਂਪੁਰਖਾਂ ਨੇ ਦੋਵੇਂ ਹੱਥ ਫੜ ਕੇ ਤੇ ਸਾਨੂੰ ਠਾਲ ਲਿਆ ਵਾ। ਜਦੋਂ ਠਾਲ ਕੇ ਸਾਨੂੰ ਗਲ ਚ ਲੈ ਲਿਆ ਤੇ ਉਹ ਸਾਡੇ ਸਾਡਾ ਰੋਣ ਛੁੱਟ ਗਿਆ। ਰੋਣ ਕਿਉਂ ਛੁੱਟਿਆ? ਕਿ ਪੂਰਨ ਪੁਰਖਾਂ ਦਾ ਮੈਂ ਆਦਰ ਨਹੀਂ ਕਰ ਸਕਿਆ, ਮੈਂ ਉੱਠ ਕੇ ਗਾਂਹ ਹੋ ਕੇ ਮੱਥਾ ਨਹੀਂ ਟੇਕਿਆ ਤੇ ਤੂੰ ਆਪਣੇ ਆਪ ਦੇ ਵਿੱਚ ਹੀ ਬੈਠਾ ਰਿਹਾ। ਤੇ ਇਸ ਗੱਲ ਦੇ ਵਿੱਚ ਵੈਰਾਗ ਛੁੱਟ ਕੇ ਮੇਰਾ ਰੋਣ ਰੋਣ ਬਹੁਤ ਜ਼ਿਆਦਾ ਨਿਕਲਿਆ, ਹੋ ਕੇ ਤੇ ਰੋਣ ਬਹੁਤ ਜ਼ਿਆਦਾ ਨਿਕਲਿਆ। ਮਹਾਂਪੁਰਖਾਂ ਮੈਨੂੰ ਦਸ ਵੀਹ ਮਿੰਟ ਗਲ 'ਚ ਹੀ ਲੈ ਛੱਡਿਆ। ਜਦੋਂ ਗਲ 'ਚ ਹੀ ਲੈ ਛੱਡਿਆ, ਚਲੋ ਮੈਨੂੰ ਸਾਰਿਆਂ ਸੰਗਤਾਂ ਨੇ, ਗੁਰਨਾਮ ਸਿੰਘ ਹੋਣਾਂ ਹੋਰਨਾਂ ਨੇ ਕਿਹਾ, ਹੌਸਲਾ ਕਰ, ਕੀ ਹੋ ਗਿਆ ਹੁਣ, ਮੂੰਹ ਹੱਥ ਧੋ। ਚਲੋ ਮੈਂ ਧੋਤਾ ਮੂੰਹ ਹੱਥ, ਫਿਰ ਸੰਗਤ ਵਿੱਚ ਰਲੇ ਮਹਾਂਪੁਰਖ ਉੱਥੇ ਫਿਰ ਮੇਲੇ 'ਚ ਲੈ ਗਏ। ਮੇਲਾ ਜਿਹੜਾ ਸੀ ਢਾਈ ਤਿੰਨ ਵਜੇ ਜਿਹੜਾ ਸ਼ੁਰੂ ਹੋ ਜਾਂਦਾ ਸੀ, ਮਹਾਂਪੁਰਖ ਥੋੜੇ ਜਿਹੇ ਦੋ ਕੁ ਵਜੇ ਗਏ ਹੋਣਗੇ। ਉੱਥੇ ਵੀ ਦੀਵਾਨ ਸਵਾਨ ਹੈ ਨਹੀਂ ਕੋਈ ਵੀ। ਫਿਰ ਮੇਲੇ 'ਚ ਜਾ ਵੜੇ ਜਿਹੜੇ ਨੌਜਵਾਨ ਗੱਭਰੂ ਸੀ ਨਾ, ਭੰਗੜੇ ਵਾਲੇ, ਬੜੇ ਸੱਜੇ ਧੱਜੇ, ਬੜੇ ਟੌਰ ਟਾਰ ਵਿੱਚ, ਬੜੇ ਤੁਰਲੇ ਤਰਲੇ ਛੱਡੇ, ਗਲ 'ਚ ਪਾਈਆਂ ਜਿਸ ਤਰ੍ਹਾਂ ਦੀਆਂ ਪਾਉਂਦੇ ਹੁੰਦੇ ਭੰਗੜੇ ਵਾਲੇ, ਅੱਜ ਤੇ ਉਹੋ ਜਿਹੇ ਦਿਖਦੇ ਘੱਟ ਵਾ। ਤੇ ਨੌਜਵਾਨਾਂ ਨੇ ਮੱਥਾ ਟੇਕਿਆ ਮਹਾਂਪੁਰਖਾਂ ਤੇ, ਆਖਣਾ ਮਹਾਰਾਜ ਮੇਰੇ ਤੇ ਕਿਰਪਾ ਕਰਿਓ, ਮੇਰੇ ਤੇ। ਪਰ ਇੱਕ ਮੁੰਡਾ ਸੋਹਣਾ ਜਿਹਾ, ਪਤਾ ਨਹੀਂ ਕਿੱਥੋਂ ਦਾ ਸੀ ਕਿੱਥੋਂ ਦਾ ਨਹੀਂ, ਭੰਗੜੇ ਦਾ ਲਾਕੜੀ ਜਿਹੜਾ ਅਗਾੜੀ ਮੁਖੀ ਹੁੰਦਾ, ਉਹਨੂੰ ਬਾਬਾ ਜੀ ਨੇ ਥਾਪੜਾ ਥੁਪੜਾ ਦਿੱਤਾ, ਕਹਿੰਦਾ ਮਹਾਰਾਜ ਮੇਰੇ ਤੇ ਕਿਰਪਾ ਕਰਿਓ, ਮੈਨੂੰ ਮੈਂ ਪਹਿਲੇ ਨੰਬਰ ਤੇ ਆਵਾਂ ਜੀ। ਬਾਬਾ ਜੀ ਨੇ ਆਸ਼ੀਰਵਾਦ ਦਿੱਤੀ। ਚਲੋ ਆਪਾਂ ਤੇ ਆ ਗਏ, ਪਤਾ ਨਹੀਂ ਹੋ ਸਕਦਾ ਆਇਆ ਹੀ ਹੋਏ। ਸੋ ਸਾਧ ਸੰਗਤ ਨੂੰ ਇਹ ਦੱਸਣ ਦਾ ਫਾਇਦਾ ਤਾਂ ਹੋਇਆ ਵੀ ਨੌਜਵਾਨ ਜਿਹੜੇ ਬਾਰਾਂ, ਚੌਦਾਂ, ਪੰਦਰਾਂ ਤੋਂ ਛੋਟੇ ਆ, ਅਠਾਰਾਂ ਤੋਂ, ਇਹ ਸਿੱਧੇ ਹੋ ਕੇ ਲੱਗਣ ਇਸ ਪਾਸੇ ਤੇ ਆਨੰਦ ਹੀ ਹੋਰ ਹੋਊਗਾ, ਜ਼ਿੰਦਗੀ ਬਦਲ ਜੂਗੀ। ਇੱਥੇ ਹੀ ਫਤਿਹ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।